ਅੰਮ੍ਰਿਤਸਰ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਰੱਖੜ ਪੁੰਨਿਆ ਤੇ ਸਬੰਧ ਦੇ ਵਿੱਚ ਬਾਬਾ ਬਕਾਲਾ ਸਾਹਿਬ ਵਿਖੇ ਹੋਣ ਵਾਲੀ ਵੱਡੀ ਕਾਨਫਰੰਸ ਸੰਬੰਧੀ ਪਾਰਟੀ ਆਗੂ ਉਪਕਾਰ ਸਿੰਘ ਸੰਧੂ ਅਤੇ ਬੀਬੀ ਰਜਿੰਦਰ ਕੌਰ ਜੈਤੋ ਨੇ ਕਿਹਾ ਹੈ ਕਿ ਸਮਾਗਮ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੋਏਗਾ ਅਤੇ ਇਹ ਪੰਜਾਬੀਆਂ ਨੂੰ ਮਨੁੱਖੀ ਅਧਿਕਾਰਾਂ ਦੇ ਲਈ ਲਾਮਬੰਦ ਕਰਨ ਦਾ ਉਦੇਸ਼ ਰੱਖੇਗਾ। ਰਾਜਸਥਾਨ ਵਿੱਚ ਸਿੱਖ ਬੱਚੀ ਦੇ ਨਾਲ ਹੋਏ ਭੇਦਭਾਵ ਤੇ ਪੰਜਾਬੀ ਨੌਜਵਾਨਾਂ ਦੇ ਹੱਕਾਂ ਦੀ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਸਰਕਾਰ ਜੋ ਕਿ ਬਹੁਤ ਗਲਤ ਕੀਤਾ ਹੈ। ਬੀਬੀ ਜੈਤੋ ਨੇ ਅੱਗੇ ਕਿਹਾ ਕਿ ਮਹਿਲਾਵਾਂ ਨੂੰ ਜਾਗਰੂਕ ਹੋਣ ਦੀ ਅਪੀਲ ਹੈ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਹਮੇਸ਼ਾ ਹੀ ਉਹਨਾਂ ਨੇ ਸਿੱਖ ਮਿਨੋਰਟੀ ਦੀ ਗੱਲ ਕੀਤੀ ਹੈ।
ਨੇ ਦੱਸਿਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ 350 ਸਾਲਾ ਸਮਾਗਮ ਹੈ। ਉਹਦੇ ਸਬੰਧ ਵਿੱਚ ਅਸੀਂ ਇਸਤਰੀ ਅਕਾਲੀ ਦਲ ਵੱਲੋਂ ਜੋ ਵੀ ਜ਼ਿਲ੍ਹੇ ਬਾਬਾ ਬਕਾਲਾ ਸਾਹਿਬ ਦੇ ਨੇੜੇ ਨੇ, ਚਾਹੇ ਉਹ ਤਰਨਤਾਰਨ ਹੈ, ਗੁਰਦਾਸਪੁਰ ਹੈ, ਕੱਲ੍ਹ ਸਾਡੀ ਬਟਾਲੇ ਪ੍ਰੈਸ ਕਾਨਫਰੰਸ ਸੀ ਤਾਜ ਪੈਲਸ 'ਚ, ਸਾਡੀ ਇਸਤਰੀ ਅਕਾਲੀ ਦਲ ਵੱਲੋਂ ਕੱਲ੍ਹ ਜਲੰਧਰ ਵਿੱਚ ਵੀ ਪ੍ਰੈਸ ਕਾਨਫਰੰਸ ਸੀ, ਅੱਜ ਤਰਨਤਾਰਨ ਵੀ ਹੋ ਰਹੀ ਹੈ। ਉਹ ਸੰਦਰਭ 'ਚ ਅਸੀਂ ਬੀਬੀਆਂ ਨੂੰ ਲਾਮਬੰਦ ਕਰ ਰਹੇ ਹਾਂ ਕਿ ਅਸੀਂ ਮਾਈ ਭਾਗੋ ਦੀਆਂ ਵਾਰਸ ਹੈ ਔਰ ਅਸੀਂ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਇਸਤਰੀ ਅਕਾਲੀ ਦਲ ਦੀ ਪ੍ਰਧਾਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਸਾਰੇ ਇਲਾਕੇ ਵਿੱਚ ਜਾ ਕੇ ਮੈਂ ਬੀਬੀਆਂ ਨੂੰ ਲਾਮਬੰਦ ਕਰਾਂ। ਔਰ ਜੋ ਗੱਲ ਸੰਧੂ ਸਾਹਿਬ ਨੇ ਕਹੀ ਹੈ, ਸਾਡੇ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਰਾਖੇ ਜੇ ਹੋਏ ਨੇ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਹੋਏ ਨੇ। ਔਰੰਗਜ਼ੇਬ 1.25 ਮਣ ਜਨੇਊ ਰੋਜ਼ ਲਾਹ ਕੇ ਭੋਜਨ ਛਕਦਾ ਸੀ। ਨਵੀਂ ਜਨਰੇਸ਼ਨ ਨੂੰ ਸ਼ਾਇਦ ਨਾ ਪਤਾ ਹੋਵੇ, ਇੱਕ ਜਨੇਊ ਦਾ ਵਜ਼ਨ 2-3 ਗ੍ਰਾਮ ਹੁੰਦਾ ਹੈ। ਤਾਂ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਦੀ ਰਾਖੀ ਲਈ, ਇਹ ਨਹੀਂ ਹੈਗਾ ਕਿ ਕਿਸੇ ਇੱਕ ਪਾਰਟਿਕੂਲਰ ਤਬਕੇ ਲਈ, ਸਿੱਖ ਦਾ ਸਿੱਖ ਫਲਸਫਾ ਹੈ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਸਿੱਖ ਨੇ, ਸਾਡਾ ਕਨਸੈਪਟ ਹੀ ਸਰਬੱਤ ਦਾ ਭਲਾ ਹੈ। ਸਾਡੇ ਸਾਹਮਣੇ ਨਾ ਕੋਈ ਈਸਾਈ ਤੇ ਜ਼ੁਲਮ ਹੋ ਸਕਦਾ, ਨਾ ਹਿੰਦੂ ਤੇ, ਨਾ ਮੁਸਲਿਮ ਤੇ। ਮੀਤ ਸਭਨ ਕੋ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸਾਡਾ ਸਿੱਖੀਜ਼ਮ ਦਾ ਕਨਸੈਪਟ ਹੀ ਇਹ ਹੈ ਕਿ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ। ਔਰ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹਦੇ ਸਾਡੇ ਮੇਨ ਜਥੇਦਾਰ ਨੇ, ਸਾਡੀ ਜਿੰਦ ਜਾਨ ਨੇ ਸਿੱਖ ਕੌਮ ਦੀ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ 40 ਸਾਲ ਕੌਮ ਦੇ ਲੇਖੇ ਲਾਏ। ਔਰ ਦੱਸਣਾ ਚਾਹੁੰਦੀ ਹਾਂ ਕਿ ਕਿਵੇਂ ਅਸੀਂ ਧਰਮ ਦੇ ਪਹਿਰਾ ਦਿੰਨੇ ਆ, ਅਕੀਦਤ ਤੇ ਪਹਿਰਾ ਦਿੰਨੇ ਆ, ਮਨੁੱਖੀ ਅਧਿਕਾਰਾਂ ਤੇ।